J D eight one three ਵਿੱਚ ਸਭ ਦਾ ਸਵਾਗਤ ਹੈ। ਅੱਜ ਤੁਸੀਂ ਦੇਖੋਗੇ ਕਿ ਕੈਨੇਡਾ ਦੇ ਲੋਕ ਲੱਕੜੀ ਕਿੱਥੇ ਕਿੱਥੇ ਵਰਤਦੇ ਨੇ, ਕਿਉਂਕਿ ਆਹ ਦੇਖੋ, ਘਰ ਤਾਂ ਇੱਥੇ ਟੋਟਲੀ ਲੱਕੜੀ ਦੇ ਬਣਾਉਂਦੇ ਨੇ, ਪਰ ਹੋਰ ਵੀ ਕਈ ਜਗ੍ਹਾ ਤੇ ਇਹ ਲੱਕੜੀ ਦੀ ਵਰਤੋਂ ਕਰਦੇ ਨੇ। ਸੋ ਕੁਝ ਕੁ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ, ਪੂਰਾ ਤਾਂ ਨਹੀਂ ਮੈਂ ਦਿਖਾ ਸਕਦਾ, ਪਰ ਮੈਂ ਕੁਝ ਕੁ ਦਿਖਾਉਣਾ ਜਿੱਥੇ ਜਿੱਥੇ ਇਹ ਲੱਕੜੀ ਦੀ ਵਰਤੋਂ ਕਰਦੇ ਨੇ। ਇੱਕ ਇਹ ਵੀ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿੰਨੇ ਵੀ ਬਿਜਲੀ ਦੇ ਖੰਭੇ ਆ, ਟੋਟਲੀ ਲੱਕੜੀ ਦੇ ਆ ਔਰ ਕਾਫੀ ਪੁਰਾਣੀ ਲੱਕੜੀ ਆ, ਇਹ ਬਹੁਤ ਦੇਰ ਦੇ ਲੱਗੇ ਹੋਏ ਨੇ, ਇਹ ਦੇਖ ਸਕਦੇ ਹੋ। ਪਰ ਇਹ ਲੱਕੜੀ ਵੀ ਕਾਫੀ ਮਜ਼ਬੂਤ ਹੈ, ਟੁੱਟਦੀ ਨਹੀਂ। ਇਹ ਦੇਖ ਸਕਦੇ ਹੋ ਤੁਸੀਂ, ਜਿੰਨੇ ਵੀ ਇਹ ਲੱਗੇ ਨੇ ਪੁਰਾਣੇ, ਟੋਟਲੀ ਆ ਦੇਖੋ ਲੱਕੜੀ ਦੇ ਨੇ। ਦੇਖ ਸਕਦੇ ਹੋ ਕਿੰਨੀ ਪੁਰਾਣੀ ਲੱਕੜੀ ਹੈ। ਤੁਹਾਨੂੰ ਟੋਟਲ ਮੈਂ ਅੱਗੇ ਦਿਖਾ ਰਿਹਾ ਜੋ ਬਿਜਲੀ ਦੀਆਂ ਲਾਈਨਾਂ ਸਾਹਮਣੇ ਦੇਖ ਸਕਦੇ ਹੋ, ਟੋਟਲੀ ਇਹ ਲੱਕੜੀ ਦੇ ਖੰਭੇ ਲੱਗੇ ਹੋਏ ਨੇ। ਹੁਣ ਤਾਂ ਵਿੱਚ ਵਿੱਚ ਸੀਮੈਂਟ ਵਗੈਰਾ ਦੇ ਜਾਂ ਲੋਹੇ ਦੇ ਲਾਉਣ ਲੱਗ ਗਏ ਨੇ, ਪਰ ਪਹਿਲੇ ਜਿੰਨੇ ਵੀ ਲੱਗੇ ਨੇ ਇਦਾਂ ਲੱਕੜੀ ਦੇ ਨੇ, ਕਿਉਂਕਿ ਇੱਧਰ ਸਿਉਂਕ ਹੈ ਨਹੀਂ, ਇਸ ਕਰਕੇ ਇਹ ਖਤਰਾ ਨਹੀਂ ਹੈ ਕਿ ਸਿਉਂਕ ਖਾ ਜੂਗੀ। ਆਹ ਦੇਖੋ ਤੁਸੀਂ, ਪੂਰੀ ਮਜ਼ਬੂਤ ਲੱਕੜ ਹੁੰਦੀ ਆ, ਉਹ ਲੰਬੀ ਆ ਪੂਰੀ। ਇਹ ਸਿਰਫ ਟੋਰਾਂਟੋ ਵਿੱਚ ਹੀ ਨਹੀਂ, ਜਿੱਥੇ ਜਿੱਥੇ ਵੀ ਮੈਂ ਘੁੰਮਿਆ ਹਰੇਕ ਜਗ੍ਹਾ ਤੇ ਹੀ ਇਹ ਲੱਕੜੀ ਦੇ ਖੰਭੇ ਲੱਗੇ ਦੇਖੇ ਨੇ ਜੀ ਮੈਂ। ਇਸ ਤੋਂ ਇਲਾਵਾ ਇਹ ਜੋ ਜਾਲੀ ਦੀ ਟਿਊਬ ਬੋਰਾ ਟਾਈਪ ਬਣਾਈ ਹੋਈ ਆ, ਇਹਦੇ ਵਿੱਚ ਵੀ ਲੱਕੜੀ ਦਾ ਕਚਰਾ ਬਣਾ ਕੇ ਭਰਿਆ ਹੋਇਆ ਆ। ਤੁਸੀਂ ਦੇਖ ਸਕਦੇ ਹੋ ਜਿੱਥੋਂ ਪਾਟਿਆ, ਇਹ ਜਾਲੀ ਪਾਟੀ ਹੈ, ਦੇਖ ਸਕਦੇ ਹੋ ਕਚਰਾ ਦਿਖ ਰਿਹਾ। ਇਹ ਮੈਨੂੰ ਇਹ ਤਾਂ ਨਹੀਂ ਸਮਝ ਲੱਗੀ ਵੀ ਕਿਉਂ ਇੱਦਾਂ ਰੱਖਿਆ, ਪਰ ਜੋ ਮੈਂ ਸੋਚਦਾ ਇਹ ਹੋ ਸਕਦਾ ਬਰਸਾਤ ਦੇ ਪਾਣੀ ਦੇ ਨਾਲ ਰੋੜ ਨਾ ਪਏ ਤੇ ਮਿੱਟੀ ਨਾ ਖੁਰੇ, ਮੈਂ ਇਹ ਆਪਣਾ ਹੀ ਅੰਦਾਜ਼ਾ ਲਾਉਣਾ, ਜਾਂ ਉੱਪਰੋਂ ਮਿੱਟੀ ਖੁਰ ਕੇ ਤੇ ਫੁੱਟਪਾਥ ਤੇ ਨਾ ਆਏ। ਇਹ ਦੇਖੋ ਜਿੱਥੇ ਪਾਟੀ ਹੈ ਜਾਲੀ, ਉੱਥੋਂ ਵਿੱਚ ਕਚਰਾ ਦਿਖ ਰਿਹਾ। ਇਹ ਦੇਖੋ ਪੂਰਾ ਇਹ ਲੱਕੜੀ ਦਾ ਕਚਰਾ ਬਣਾ ਕੇ ਵਿੱਚ ਭਰਿਆ ਹੋਇਆ, ਜਿੱਥੋਂ ਕਿਤੇ ਜਾਲੀ ਪਾਟੀ ਆ ਉੱਥੋਂ ਹੀ ਦਿਖਦੀ ਆ। ਆਹ ਦੇਖ ਸਕਦੇ ਹੋ ਪੂਰਾ ਲੱਕੜੀ ਦਾ ਕਚਰਾ ਜੀ ਇਹ, ਕਿਉਂਕਿ ਉੱਦਾਂ ਇੱਥੇ ਨਹੀਂ ਤੇ ਇੱਟਾਂ ਬਜਰੀ ਦਾ ਇਹਨਾਂ ਨੂੰ ਦੀਵਾਰ ਬਣਾਉਣੀ ਪੈਣੀ ਸੀ, ਉਹ ਇੱਦਾਂ ਲੱਕੜੀ ਦੇ ਨਾਲ ਹੀ ਕੰਮ ਸਾਰ ਲਿਆ ਇਹਨਾਂ ਨੇ, ਇੱਟਾਂ ਬਜਰੀ ਦੀ ਦੀਵਾਰ ਬਣਾਉਣ ਦੀ ਲੋੜ ਨਹੀਂ ਪਈ।
ਇਹ ਕੰਮ ਵੀ ਇਹਦੇ ਕੋਲੋਂ ਇਹ ਲੈ ਲੈਂਦੇ ਨੇ ਜੀ। ਇਹ ਵੀ ਤੁਸੀਂ ਦੇਖ ਸਕਦੇ ਹੋ, ਜਿਵੇਂ ਸਾਡੇ ਇੰਡੀਆ ਦੇ ਵਿੱਚ ਤਾਂ ਇਹ ਜੋ ਰੋਡ ਗਾਰਡ ਆ, ਉਹਦੇ ਨਾਲ ਵੀ ਸਪੋਰਟਾਂ ਵੀ ਇੱਦਾਂ ਲੋਹੇ ਦੀਆਂ ਹੀ ਹੁੰਦੀਆਂ, ਪਰ ਇੱਥੇ ਦੇਖੋ ਇਹਨਾਂ ਨੇ ਲੱਕੜ ਦੀਆਂ ਸਪੋਰਟਾਂ ਵੀ ਲਾਈਆਂ ਹੋਈਆਂ, ਕਿਉਂਕਿ ਕੈਨੇਡਾ ਦੇ ਵਿੱਚ ਲੱਕੜ ਦੀ ਕੋਈ ਕਮੀ ਨਹੀਂ, ਜੰਗਲ ਬਹੁਤ ਨੇ ਇੱਥੇ ਔਰ ਲੱਕੜ ਦੀ ਵੱਧ ਤੋਂ ਵੱਧ ਇਹ ਵਰਤੋਂ ਕਰਦੇ ਜਿੱਥੇ ਵੀ ਹੋ ਸਕੇ। ਇਲਾਵਾ ਇਹ ਤੁਸੀਂ ਦੇਖ ਸਕਦੇ ਹੋ ਘਰਾਂ ਦੀ ਇਹ ਚਾਰ ਦੀਵਾਰੀ ਹੈ, ਜੋ ਬਾਉਂਡਰੀ ਕੀਤੀ ਹੁੰਦੀ ਹੈ। ਜਿਵੇਂ ਆਪਣੇ ਇੰਡੀਆ ਦੇ ਵਿੱਚ ਇੱਟਾਂ ਦੇ ਨਾਲ ਬਾਉਂਡਰੀ ਬਣਾਈ ਜਾਂਦੀ ਹੈ, ਦੀਵਾਰ ਬਣਾਈ ਜਾਂਦੀ ਹੈ, ਪਰ ਇਹਨਾਂ ਨੇ ਬਾਉਂਡਰੀ ਇੱਦਾਂ ਲੱਕੜ ਦੀ ਬਣਾਈ ਹੁੰਦੀ ਹੈ। ਮੈਕਸੀਮਮ ਜਿਹੜੀ ਘਰਾਂ ਦੀ ਚਾਰ ਦੀਵਾਰੀ ਆ, ਉਹ ਲੱਕੜ ਦੀਆਂ ਫੱਟੀਆਂ ਨਾਲ ਕੀਤੀ ਆ, ਦੇਖ ਸਕਦੇ ਹੋ ਤੁਸੀਂ। ਹਾਂ, ਵਿੱਚ ਕੁਝ ਪਰਸੈਂਟ ਹੈ ਜਿਹਨਾਂ ਨੇ ਲੋਹੇ ਦੀ ਜਾਲੀ ਵੀ ਲਾਈ ਆ, ਤੇ ਜ਼ਿਆਦਾ ਗਿਣਤੀ ਆ ਇੱਦਾਂ ਲੱਕੜ ਦੀਆਂ ਫੱਟੀਆਂ ਲਾ ਕੇ ਤੇ ਚਾਰ ਦੀਵਾਰੀ ਕੀਤੀ ਹੋਈ ਆ ਘਰਾਂ ਦੀ। ਇਹ ਕੰਮ ਵੀ ਇਹ ਲੱਕੜੀ ਤੋਂ ਲੈਂਦੇ ਨੇ, ਕਿਉਂਕਿ ਲੱਕੜੀ ਇੱਧਰ ਹੁੰਦੀ ਬਹੁਤ ਆ, ਪਰ ਉਹਦਾ ਪੂਰਾ ਫਾਇਦਾ ਉਠਾਉਂਦੇ ਨੇ ਇਹ। ਇਹ ਦੇਖ ਸਕਦੇ ਹੋ ਇਹ ਘਰਾਂ ਦੀ ਬੈਕ ਸਾਈਡ ਦੀ ਆ, ਔਰ ਸੈਂਟਰ ਵਾਲੀਆਂ ਜੋ ਦੀਵਾਰਾਂ ਉਹ ਵੀ ਇਹਨਾਂ ਨੇ ਇੱਦਾਂ ਹੀ ਬਣਾਈਆਂ ਹੁੰਦੀਆਂ, ਚਾਰ ਦੀਵਾਰੀ ਕੀਤੀ ਹੁੰਦੀ ਹੈ ਸੈਂਟਰ 'ਚ ਵੀ, ਉਹ ਘਰਾਂ ਦੇ ਵਿੱਚ ਆਪਸ ਵਿੱਚ ਸਾਂਝੀ ਕੰਧ ਦੀਆਂ, ਉਹ ਵੀ ਆਪਣੀਆਂ ਆਪਣੀਆਂ ਇੱਦਾਂ ਲੱਕੜੀ ਦੀਆਂ ਇਹਨਾਂ ਨੇ ਦੀਵਾਰਾਂ ਬਣਾਈਆਂ ਹੁੰਦੀਆਂ। ਇਹ ਤੁਸੀਂ ਦੇਖ ਸਕਦੇ ਹੋ ਫੁੱਟਪਾਥ ਦੇ ਦੋਵਾਂ ਸਾਈਡਾਂ 'ਤੇ ਜੋ ਪੌਦੇ ਲਾਏ ਹੋਏ ਨੇ, ਇਹ ਸੜਕ ਦੇ ਕਿਨਾਰੇ 'ਤੇ ਫੁੱਟਪਾਥ ਆ ਤੇ ਦੇਖੋ ਜੋ ਪੌਦੇ ਲਾਏ ਆ, ਇੱਥੇ ਲੱਕੜੀ ਦਾ ਕਚਰਾ ਬਣਾ ਕੇ ਤੇ ਪੌਦਿਆਂ ਦੇ ਸਾਈਡਾਂ 'ਤੇ ਪਾਇਆ ਹੋਇਆ। ਦੇਖੋ ਇਹ ਲੱਕੜੀ ਦਾ ਕਚਰਾ ਬਣਾਇਆ ਹੋਇਆ, ਇਹਦੀ ਕਾਫੀ ਮੋਟੀ ਤਹਿ ਇੱਥੇ ਲਾਈ ਹੁੰਦੀ ਆ। ਇਹਦੇ ਦੋ ਫਾਇਦੇ ਆ। ਪਹਿਲੀ ਗੱਲ ਤੇ ਇਹ ਆ ਵੀ ਇਹ ਨਮੀ ਜਿਹੜੀ ਆ ਉਹ ਨਹੀਂ ਸੁੱਕਣ ਦਿੰਦਾ ਪੌਦੇ ਦੇ ਮੁੱਢ ਤੋਂ, ਔਰ ਨੰਬਰ ਦੋ ਤੇ ਥੱਲਿਓਂ ਜੇ ਸੜ ਗਲ ਜਾਏ ਖਾਦ ਬਣ ਜਾਂਦੀ ਆ ਉਹਦੀ। ਪਰ ਜੋ ਨੰਬਰ ਤਿੰਨ ਤੇ ਇਹਦਾ ਫਾਇਦਾ, ਉੱਥੇ ਫਾਲਤੂ ਦਾ ਘਾਹ ਕੱਖ ਨਹੀਂ ਹੋਣ ਦਿੰਦਾ, ਕਿਉਂਕਿ ਆਪਾਂ ਆਪਣੇ ਇੰਡੀਆ 'ਚ ਦੇਖਦੇ ਹਾਂ ਤੇ ਗੋਡੀ ਕਰਕੇ ਦਰਖਤਾਂ ਦੇ ਮੁੱਢ ਤੋਂ ਘਾਹ ਕੱਢਣਾ ਪੈਂਦਾ, ਪਰ ਇੱਥੇ ਤੇ ਮੋਟੀ ਤਹਿ ਲੱਕੜੀ ਦੇ ਕਚਰੇ ਦੀ ਲਾਈ ਹੋਈ ਹੈ, ਇਸ ਕਰਕੇ ਉੱਥੇ ਫਾਲਤੂ ਘਾਹ ਉੱਗਦਾ ਹੀ ਨਹੀਂ ਥੱਲੇ, ਉਹ ਸਫਾਈ ਰਹਿੰਦੀ ਆ। ਇੱਦਾਂ ਦੇ ਕੰਮ ਇਹ ਲੈਂਦੇ ਆ ਜੀ ਲੱਕੜੀ ਤੋਂ, ਕਿਉਂਕਿ ਜੰਗਲ ਬਹੁਤ ਆ, ਲੱਕੜੀ ਦੀ ਕੋਈ ਕਮੀ ਨਹੀਂ ਇੱਥੇ। ਇਹ ਸਿਰਫ ਫੁੱਟਪਾਥਾਂ 'ਤੇ ਨਹੀਂ, ਹੋਰ ਵੀ ਜਿੱਥੇ ਵੀ ਕਿਤੇ ਪੌਦੇ ਲਾਉਂਦੇ ਨੇ, ਉਹਦੀਆਂ ਜੜ੍ਹਾਂ ਦੇ ਵਿੱਚ ਇਹ ਇੱਦਾਂ ਲੱਕੜੀ ਦਾ ਕਚਰਾ ਪਾ ਦਿੰਦੇ ਆ।
ਇਹ ਘਰਾਂ ਦੀ ਜੋ ਹੱਦ ਹੁੰਦੀ ਹੈ, ਉਹ ਵੀ ਇੱਟਾਂ ਦੀ ਲਾਉਣ ਦੀ ਬਜਾਏ ਇਹਨਾਂ ਨੇ ਲੱਕੜ ਦੀ ਕੀਤੀ ਹੁੰਦੀ ਹੈ। ਆਪਣੇ ਆਪਣੇ ਘਰਾਂ ਦੀ ਹੱਦਬੰਦੀ ਦੀ ਨਿਸ਼ਾਨੀ ਇਹ ਦੇਖ ਸਕਦੇ ਹੋ ਤੁਸੀਂ। ਬਾਕੀ ਆਹ ਦੇਖ ਸਕਦੇ ਹੋ, ਘਾਹ ਲਾਇਆ ਹੋਇਆ ਵਿੱਚ, ਔਰ ਸਾਈਡਾਂ ਤੇ ਇੱਟਾਂ, ਸੀਮੈਂਟ, ਬਜਰੀ ਦੀ ਬਾਉਂਡਰੀ ਬਣਾਉਣ ਦੀ ਬਜਾਏ ਲੱਕੜੀ ਦੀ ਵਰਤੋਂ ਕੀਤੀ ਗਈ ਆ। ਇਹ ਦੇਖ ਸਕਦੇ ਹੋ ਤੁਸੀਂ। ਇੱਥੇ ਜਿਵੇਂ ਸਾਡੇ ਇੱਟਾਂ ਦੀ ਇੱਦਾਂ ਬਣਾਉਂਦੇ ਆ ਦੀਵਾਰ, ਇੱਥੇ ਦੇਖੋ ਲੱਕੜੀ ਦੀ ਬਣਾਈ ਹੋਈ ਆ, ਪਰ ਲੱਕੜੀ ਦੇ ਹੀ ਆ ਪੌੜੀਆਂ ਦੇ ਸਟੈਪ ਬਣਾਏ ਹੋਏ ਨੇ। ਇਹ ਦੇਖੋ, ਕਿਉਂਕਿ ਜੇ ਲੱਕੜੀ ਹੁੰਦੀ ਹੈ ਤੇ ਉਹਦੀ ਵਰਤੋਂ ਵੀ ਬਹੁਤ ਕਰਦੇ ਨੇ। ਇਹ ਦੇਖ ਸਕਦੇ ਹੋ, ਇਹ ਕੰਮ ਵੀ ਇਹ ਕੈਨੇਡਾ ਦੇ ਵਿੱਚ ਲੱਕੜੀ ਤੋਂ ਲੈ ਲੈਂਦੇ ਨੇ। ਬਾਕੀ ਇਹ ਦੇਖ ਸਕਦੇ ਹੋ, ਜੋ ਪਬਲਿਕ ਪਾਰਕ ਹੁੰਦੇ ਆ, ਬੱਚਿਆਂ ਦੇ ਖੇਡਣ ਦੇ ਲਈ ਝੂਲੇ ਵਗੈਰਾ ਲਾਏ ਹੁੰਦੇ ਨੇ, ਹੋਰ ਸਾਧਨ ਹੁੰਦੇ ਨੇ। ਸਾਡੇ ਇੰਡੀਆ ਦੇ ਵਿੱਚ ਜਾਂ ਹੋਰ ਵੀ ਕਈ ਜਗ੍ਹਾ ਤੇ ਮੈਂ ਦੇਖੀ ਆ, ਇੱਥੇ ਰੇਤ ਹੁੰਦੀ ਆ ਤਾਂ ਜੋ ਖੇਡਦਿਆਂ ਬੱਚਾ ਡਿੱਗ ਜਾਏ ਤੇ ਸੱਟ ਫੇਟ ਨਾ ਲੱਗੇ। ਪਰ ਇੱਥੇ ਰੇਤ ਦੀ ਬਜਾਏ ਇਹ ਲੱਕੜੀ ਦਾ ਕਚਰਾ ਹੀ ਬਣਾ ਕੇ ਥੱਲੇ ਵਿਛਾਇਆ ਹੋਇਆ। ਪਰ ਹੈ ਵੀ ਬਹੁਤ ਕੂਲੀ ਆ ਲੱਕੜੀ, ਕੋਈ ਰਗੜ ਨਹੀਂ ਲੱਗਦੀ ਇਹਦੀ। ਇਹ ਦੇਖ ਸਕਦੇ ਹੋ ਕਿ ਜਿੰਨੀ ਵੀ ਥੱਲੇ ਇੱਥੇ ਪਾਰਕ ਦੇ ਵਿੱਚ ਜਿੱਥੇ ਬੱਚਿਆਂ ਨੇ ਖੇਡਣਾ, ਟੋਟਲੀ ਜਿਹੜੀ ਹੈ ਲੱਕੜੀ ਦਾ ਕਚਰਾ ਵਿਛਾਇਆ ਹੋਇਆ। ਇਹ ਦੇਖੋ, ਮੈਂ ਤੁਹਾਨੂੰ ਕਲੋਜ਼ ਕਰਕੇ ਦਿਖਾ ਰਿਹਾ। ਇਹ ਦੇਖੋ, ਇਹ ਪੂਰਾ ਜਿੱਥੇ ਜਿੱਥੇ ਬੱਚਿਆਂ ਦੇ ਮਨੋਰੰਜਨ ਲਈ ਬਣਾਇਆ ਹੋਇਆ ਇਹਨਾਂ ਨੇ, ਉੱਥੇ ਉੱਥੇ ਹੀ ਇਹ ਲੱਕੜੀ ਦਾ ਕਚਰਾ ਵੀ ਥੱਲੇ ਵਿਛਾਇਆ ਜੀ, ਤਾਂ ਜੋ ਬੱਚਿਆਂ ਦੇ ਕਿਸੇ ਕਿਸਮ ਦੀ ਸੱਟ ਫੇਟ ਨਾ ਲੱਗੇ। ਇਹ ਤੁਹਾਨੂੰ ਕੁਝ ਕੁ ਦਿਖਾਈਆਂ ਕਿ ਕੈਨੇਡਾ ਦੇ ਲੋਕ ਲੱਕੜੀ ਦੀ ਕਿੱਥੇ ਕਿੱਥੇ ਔਰ ਕਿੱਦਾਂ ਵਰਤੋਂ ਕਰਦੇ ਨੇ। ਸੋ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ। ਪਰਮਾਤਮਾ ਸਭ ਨੂੰ ਤੰਦਰੁਸਤ ਅਤੇ ਚੜ੍ਹਦੀ ਕਲਾ ਵਿੱਚ ਰੱਖੇ।